ਦਿੱਤੀਆਂ ਹੋਈਆਂ ਸਜ਼ਾਵਾਂ ਨੂੰ ਪੂਰੀਆਂ ਕਰ ਚੁੱਕੇ ਆ, ਉਹਨਾਂ ਨੂੰ ਅਜੇ ਵੀ ਸਰਕਾਰ ਰਿਹਾ ਨਹੀਂ ਕਰਦੀ। ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰਸ਼ਾਸਨ ਦੀ ਸਹਾਇਤਾ ਦੇ ਨਾਲ ਆਈਆਂ ਸੰਗਤਾਂ ਨੂੰ ਜਾਣ ਦਿੱਤਾ, ਪਰ ਫੇਰ ਵੀ ਸੰਗਤਾਂ ਮੀਡੀਆ ਵਾਲਾ ਦਾ ਜਾਂ ਜਿਹੜੇ ਸਤਿਕਾਰ ਕਰਕੇ ਆਏ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹਦੇ ਵਾਸਤੇ ਤੁਸੀਂ ਅੱਜ ਇਕੱਠੇ ਹੋਏ ਆ, ਉਹ ਦੱਸਣਾ ਹੁੰਦਾ।
ਹੈ ਜੀ।
ਕਿਹੜਾ ਮਸਲਾ ਜਿਹਨੂੰ ਲੈ ਕੇ ਅੱਜ ਤੁਸੀਂ ਅਹ, ਬਾਦਲ ਸਾਹਿਬ ਦੀ ਕੋਠੀ ਦਾ ਘਿਰਾਓ ਕਰਨ ਜਾ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਦੀ ਜਾਣਕਾਰੀ ਦੇ ਸੰਬੰਧ ਵਿੱਚ ਜੋ ਕਿ ਟੀਵੀ ਚੈਨਲ ਵਾਲੇ ਪ੍ਰੇਮੀ ਆਏ ਆ, ਉਹਨਾਂ ਨੇ ਸਵਾਲ ਕੀਤਾ ਕਿ ਅੱਜ ਦਾ ਤੁਹਾਡਾ ਮੁੱਦਾ ਕੀ ਆ। ਅੱਜ ਦਾ ਸਾਡਾ ਇਸ ਜਗ੍ਹਾ ਤੇ ਇਕੱਤਰ ਹੋਣ ਦਾ ਕਾਰਨ ਆ ਕਿ ਕਾਫੀ ਲੰਮੇ ਸਮੇਂ ਤੋਂ ਸਿੱਖ ਸੰਘਰਸ਼ ਦੇ ਨਾਲ ਸੰਬੰਧਿਤ ਜੋ Court ਵੱਲੋਂ ਦਿੱਤੀਆਂ ਹੋਈਆਂ ਸਜ਼ਾਵਾਂ ਨੂੰ ਪੂਰਾ ਕਰ ਚੁੱਕੇ ਆ, ਪਰ ਅਜੇ ਵੀ ਉਹਨਾਂ ਨੂੰ ਸਰਕਾਰ ਰਿਹਾ ਨਹੀਂ ਕਰ ਰਹੀ। ਉਹਨਾਂ ਦੀ ਰਿਹਾਈ ਦੇ ਸਬੰਧ ਵਿੱਚ ਇਸ ਜਗ੍ਹਾ ਤੇ ਸਿੱਖ ਜਥੇਬੰਦੀਆਂ, ਗੁਰੂ ਨਾਨਕ ਨੇ ਨਾਮ ਲੇਵਾ ਸੰਗਤਾਂ ਇਕੱਤਰ ਹੋਈਆਂ। ਪਰ ਜਦੋਂ ਇਕੱਤਰ ਹੋਣੀ ਸ਼ੁਰੂ ਹੋਈ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਟਾਸਕ ਫੋਰਸ ਨੇ ਨਰੈਣੂ ਮਹੰਤ ਵਾਲਾ ਰੋਲ ਕਰਕੇ ਸੰਗਤ ਨੂੰ ਅੰਦਰ ਜਾਣ ਤੋਂ ਰੋਕ ਦਿੱਤਾ, ਪਰ ਸੰਗਤਾਂ ਬਾਹਰ ਦਰਖਤਾਂ ਦੇ ਥੱਲੇ ਛਾਵੇਂ ਦਰੀਆਂ ਵਿਛਾ ਕਰਕੇ ਇਕੱਤਰ ਹੋਈਆਂ। ਜਦੋਂ ਸਾਰੀਆਂ ਸੰਗਤਾਂ ਇਕੱਤਰ ਹੋ ਜਾਣਗੀਆਂ, ਅਰਦਾਸ ਬੇਨਤੀ ਕਰਕੇ ਬਾਦਲ ਦੀ ਕੋਠੀ ਵੱਲ ਨੂੰ ਬੰਦੀ ਸਿੰਘਾਂ ਦੀ ਰਿਹਾਈ ਦੇ ਸਬੰਧ ਵਿੱਚ ਸ਼ਾਂਤਮਈ ਮਾਰਚ ਜ਼ਰੂਰ ਆਰੰਭ ਹੋਵੇਗਾ। ਸਾਰੀਆਂ ਸੰਗਤਾਂ ਦਾ ਇਸ ਜਗ੍ਹਾ ਤੇ ਪਹੁੰਚਣ ਤੇ ਪ੍ਰਬੰਧਕਾਂ ਦਾ, ਗੁਰਮੁਖਾਂ ਦਾ, ਕਮੇਟੀਆਂ ਦਾ, ਮੀਡੀਏ ਵਾਲੇ ਪ੍ਰੇਮੀਆਂ ਦਾ, ਸਾਰੀਆਂ ਸੰਗਤਾਂ ਵੱਲੋਂ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਤੁਹਾਨੂੰ ਅੱਗੇ ਜਾਣ ਨਹੀਂ ਦਿੱਤਾ ਜਾਏਗਾ, Police ਤੁਹਾਨੂੰ ਰੋਕੇਗੀ, ਤੇ ਫਿਰ ਉਸ ਤੋਂ ਬਾਅਦ ਤੁਹਾਡਾ ਕੀ ਕਦਮ ਹੋਏਗਾ?
ਜਿਸ ਜਗ੍ਹਾ ਤੇ ਸਾਨੂੰ ਪ੍ਰਸ਼ਾਸਨ ਵਾਲੇ ਸਰਕਾਰ ਦੇ ਕਹਿਣ ਤੇ ਰੋਕਣਗੇ, ਅਸੀਂ ਉੱਥੇ ਰੁਕਾਂਗੇ, ਪਰ ਇਸ ਜਗ੍ਹਾ ਤੋਂ ਤੁਰਾਂਗੇ ਜ਼ਰੂਰ। ਜਿੱਥੇ ਸਾਨੂੰ ਪ੍ਰਸ਼ਾਸਨ ਵਾਲੇ ਪ੍ਰੇਮੀ ਰੋਕਣਗੇ, ਅਸੀਂ ਰੁਕਾਂਗੇ। ਜੇ ਸਾਨੂੰ ਗ੍ਰਿਫਤਾਰ ਕਰਨਗੇ, ਅਸੀਂ ਗ੍ਰਿਫਤਾਰੀ ਦੇਵਾਂਗੇ। ਜੇ ਸਾਨੂੰ ਕੁੱਟਣ ਮਾਰਨਗੇ, ਸਾਡੇ ਉੱਤੇ ਕਿਸ ਤਰ੍ਹਾਂ ਦੀ ਵਧੀਕੀ ਕਰਨਗੇ, ਅਸੀਂ ਸ਼ਾਂਤਮਈ ਢੰਗ ਦੇ ਨਾਲ ਉਹਨਾਂ ਦਾ ਜਿਹੜਾ ਜ਼ਬਰ ਆ, ਜ਼ਬਰ ਦਾ ਮੁਕਾਬਲਾ ਅਸੀਂ ਸਬਰ ਦੇ ਨਾਲ ਜ਼ਰੂਰ ਕਰਾਂਗੇ ਜੀ।
ਦਿਓਗੇ, ਅਸੀਂ ਦਸ ਮਿੰਟ ਦੇ ਵਿੱਚ ਵਿੱਚ ਪਹੁੰਚ ਜਾਵਾਂਗੇ, ਕਿਉਂਕਿ ਲ- ਹੋਰ ਵੀ ਖਬਰਾਂ ਹੈਗੀਆਂ।
ਜੋ ਅੱਜ ਗੁਰੂ ਨਾਨਕ ਨਾਮ ਲੇਵਾ ਸਿੱਖ ਜਥੇਬੰਦੀਆਂ ਚੰਡੀਗੜ੍ਹ Amb Sahib ਗੁਰਦੁਆਰਾ ਵਿਖੇ ਗੁਰੂ ਅੱਗੇ ਅਰਦਾਸ ਕਰਕੇ ਜੋ ਬਾਦਲ ਨੇ ਜ਼ਬਰ ਦੀ ਕੋਠੀ ਵੱਲ ਨੂੰ ਚਾਲਾ ਪਾਉਣਾ ਹੈ, ਪਰ ਗੁਰ
ਅਠਾਸੀ ਦੋ ਸੌ ਬਾਈ ਅਠਾਨਵੇਂ ਪੰਜ ਸੌ ਪੰਜਾਹ ਅਠਾਸੀ।
ਜਾਗੋ ਜਾਗੋ, ਅਜੇ ਵੇਲਾ ਹੈ ਔਰ ਸਿੱਖੀ ਨੂੰ ਸੰਭਾਲੋ, ਸਿੱਖ ਗੁਰਦੁਆਰਿਆਂ ਨੂੰ ਸੰਭਾਲੋ।
ਨੇ ਸਿੰਘਾਂ ਨੂੰ ਅੰਦਰ ਬਹਿਣ ਵਾਸਤੇ ਮਨਾ ਕਰ ਦਿੱਤਾ ਹੈ।
ਸਿੱਖ ਸੰਗਤਾਂ ਨੂੰ ਬੇਨਤੀ ਕਰਦਾ ਨਾਨਕ ਦੀ ਜ਼ਰੂਰਤ ਹੈ। ਇਹ ਜੋ ਪ੍ਰਬੰਧਕ ਕੇਵਲ ਆਪਣੇ ਗੁਰਦੁਆਰਾ ਸਾਹਿਬ ਹਨ।
ਤੇਗ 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 ਤੇਗ।
ਦੂਸਰੀ ਬੇਨਤੀ ਹੈ ਕਿ ਜੋ ਅੱਜ ਧੰਨ
ਪੰਥ ਕੀ ਪੰਥ ਕੀ ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ। ਨਿਹਾਲ।
ਲੰਮੇ ਸਮੇਂ ਤੋਂ ਬੰਦ ਹਨ ਗੁਰੂ ਹਰਗੋਬਿੰਦ।
ਕਹਿ ਰਹੇ ਆ ਮੰਗ ਇਹੀ ਹੈ ਕਿ ਜਿਹੜੇ ਕੈਦੀ ਨੂੰ ਅੱਜ ਤੋਂ
Hello hello testing hello.
उनके अंदर जाने से रोका है, उनका राज का, उनकी उम्र का, उनका सेवा का।
ਗੁਰੂ ਰੂਪ ਖਾਲਸਾ ਜੀਓ, ਜਿਹੜੇ ਵੀ ਸੱਜਣ ਇੱਥੇ ਖੜੇ ਹਨ, ਕਿਰਪਾ ਕਰਕੇ ਬੈਠਣ ਦੀ ਕਿਰਪਾਲਤਾ ਕਰਨ।